ਲੋ ਜੀ, ਸਾਗ ਮੈਂ ਧੋ ਕੇ ਰੱਖ ਲਿਆ ਆਪਣਾ ਧੁੱਪੇ, ਮਾੜਾ ਜਿਹਾ ਪਾਣੀ ਸੁੱਕਦਾ ਫਿਰ ਚੀਰਦੀ ਆ ਇਹਨੂੰ। ਇੱਧਰ ਹੋਰ ਲਿਆਂਦੇ ਆ ਮੇਥੇ ਤਾਂ ਪਾਲਕ ਤੋੜ ਕੇ, ਇਹ ਪਰਮਵੀਰ ਦੇ ਦੋਸਤ ਦੇ ਘਰ ਭੇਜਣਾ ਆ ਸਾਗ। ਨਾਲ ਮੈਂ ਮੂਲੀਆਂ ਲਿਆਈ ਪੱਟ ਕੇ ਉਹਨਾਂ ਲਈ। ਸਾਗ ਤੋੜ ਕੇ ਮੈਂ ਰੱਖ ਕੇ ਆਈ, ਗਿਆ ਚੱਕਣ ਹੁਣ ਤਾਂ ਉਹ ਵੀ ਸਾਗ ਮੈਂ ਪੱਤਾ ਲਾ ਕੇ ਤਾਂ ਇੱਦਾਂ ਭੇਜ ਦੇਣਾ ਆ। ਬਾਥੂ ਸਰਦਾਰ ਜੀ ਲੈਣ ਗਏ ਆ, ਆਏ ਤੇ ਫਿਰ ਚੀਰ ਕੇ ਪਾਉਣੀ। ਟਾਈਮ ਵੀ ਕਿੰਨਾ ਹੀ ਹੋ ਗਿਆ ਅੱਜ। ਲੈ ਆਏ ਨਹੀਂ ਹਜੇ ਤੱਕ। ਚਲੋ ਜੀ, ਮੈਂ ਇਹਦਾ ਵੀ ਪੱਤਾ ਲਾ ਲਵਾਂ ਹੁਣ ਤਾਂ ਫਿਰ ਬਾਕੀ ਆਪਣੇ ਸਾਗ ਦਾ ਕਰਦੀ ਆ ਕੰਮ। ਹੋਰ ਪਾ ਦੇ ਥੋੜ੍ਹਾ ਜਿਹਾ। ਕਿੰਨਾ ਕੁ ਵੇਲਾ ਹੋ ਜਾਣਾ ਅੱਜ ਸਾਗ ਬਣਾਉਂਦੇ ਆ।
ਜਦ ਇੱਥੇ ਪਾਏਗਾ ਫਿਰ ਤਾਂ ਝੱਟ ਘੁਲ ਜਾਂਦਾ ਹੈ ਕਿਹੜਾ।
ਤੇ ਭਾਜੀ ਨੂੰ ਕਹਿਣਾ ਸੀ ਲੱਕੜੀਆਂ ਮੋਟੀਆਂ ਲਿਆ ਦਿੰਦਾ।
ਲਿਆ ਦੇਣਾ।
ਵੜ ਗਿਆ। ਪਾਣੀ ਪਾਤਾ ਸੀ ਇਹ ਚ ਥੱਲੇ?
ਨਹੀਂ, ਚੁੱਲ੍ਹੇ ਤੇ ਰੱਖ ਕੇ ਪਾ ਦਾਂਗੇ।
ਸਾਰੀ ਦਿਹਾੜੀ ਲੱਗ ਜਾਂਦੀ ਸਾਗ ਨੂੰ ਤਾਂ। ਇਹ ਤਾਂ ਧੂੰਆਂ ਕਿੰਨਾ ਪੈ ਗਿਆ ਆ। ਕੀ ਪਾਇਆ ਇਹ ਚ?
ਨਹੀਂ, ਲਿਫਾਫਾ ਜਿਹਾ ਸੀ ਜੇ ਨਾ ਅੱਗ ਫੜ ਲਈ, ਹੋਰ ਥੋੜਾ ਕੁਛ ਪਾਇਆ ਮੈਂ।
ਵਿੱਚ ਤਾਂ ਨਾ ਪੈ ਜਾਊਗਾ ਧੂੰਆਂ ਫੜ ਲਿਆ।
ਨਹੀਂ ਨਹੀਂ ਪੈਂਦਾ।
ਚਲੋ ਜੀ, ਸਾਗ ਸਾਡਾ ਰਿੱਝ ਜਾਵੇ, ਫਿਰ ਦਿਖਾਲਦੀ ਹੋਰ ਕੀ ਕੀ ਪਾਉਣਾ ਇਹਦੇ ਵਿੱਚ। ਅਸੀਂ ਹਜੇ ਬਾਥੂ ਪਾਉਣਾ ਆ ਵਿੱਚ। ਇਹ 'ਚ ਲੂਣ, ਥੋੜ੍ਹਾ ਜਿਹਾ ਘਿਓ ਤਾਂ ਥੋੜ੍ਹੀ ਜਿਹੀ ਲਾਲ ਮਿਰਚ ਪਾਤੀ ਆ। ਹੁਣ ਹੌਲੀ ਹੌਲੀ ਰਿੱਝੂਗਾ ਤੇ ਫਿਰ ਬਾਅਦ 'ਚ ਲਸਣ ਤਾਂ ਹਜੇ ਬਾਥੂ ਵੀ ਸਰਦਾਰ ਜੀ ਲੈਣ ਗਏ, ਅਜੇ ਆਏ ਨੇ, ਉਹ ਵੀ ਕਰ ਦੇਣਾ, ਚੀਰ ਕੇ ਪਾਉਣਾ ਆ, ਉਹ ਪਾ ਲਵਾਂਗੇ ਬਾਥੂ ਨਾਲ। ਤਾਂ ਲਸਣ ਤਾਂ ਅਦਰਕ ਉਹ ਛਿੱਲ ਕੇ ਰਿੱਝਦੇ 'ਚ ਪਾ ਦੇਣੇ ਆ ਫਿਰ। ਚੱਲ ਮੈਂ ਹੁਣ ਦੇਖਾਂ ਹੋਰ ਕੋਈ ਕੰਮ ਮੇਰਾ ਹਜੇ ਪਿਆ ਏ। ਤੂੰ ਛਿੱਲ ਲੂੰਗੀ ਲਸਣ ਅਦਰਕ ਹੁਣ ਸਾਰਾ?
ਆਹੋ, ਛਿੱਲ ਲੈਣਾ ਹੈ ਜੇ ਕੁਛ ਦੂਸਰਾ ਫਿਰ ਮਸ਼ੀਨ ਚੋਂ ਕੱਢ ਲਈ।
ਮਸ਼ੀਨ ਚੋਂ ਮੈਂ ਕੱਢ ਲੂੰ। ਮੈਂ ਉੱਧਰ ਮੈਂ ਕਿਹਾ ਦੇਖ ਲਾਂ ਕੱਪੜੇ ਕੁੱਪੜੇ ਤੈਅ ਮਾਰ ਲਵਾਂ ਮੈਂ। ਹੈ ਰਸੋਈ ਦਾ ਦੇਖ ਲੈਂਦੀ ਥੋੜ੍ਹਾ ਬਹੁਤਾ ਜਿਹੜਾ ਰਹਿੰਦਾ ਆ।
ਛਿੱਲ ਦੇਣਾ ਮੈਂ। ਕਰ ਲਾ ਤੂੰ ਉੱਧਰ, ਕੋਈ ਨਾ।
ਚੱਲ ਠੀਕ ਆ, ਮੈਂ ਕਰ ਲੈਂਦੀ ਉੱਧਰ ਕੰਮ। ਤੂੰ ਹਾਂ ਜਦੋਂ ਛਿੱਲ ਹੋ ਗਿਆ ਲਸਣ ਤਾਂ ਮੈਨੂੰ ਦੱਸ ਦੇਈਂ ਫਿਰ।
ਅੱਛਾ।
ਅਦਰਕ ਛਿੱਲ ਦੇਈਂ, ਮੈਂ ਚੀਰ ਕੇ ਆਪੇ ਪਾ ਲੈਣਾ ਆ ਫਿਰ।
ਛਿੱਲ ਦੇਣਾ।
ਮਿਲਿਆ ਬਾਥੂ?
ਪਕੜ ਜਿਹਾ ਆਇਆ।
ਦਿਖਾ ਲਓ ਤਾਂ ਕਿੱਦਾਂ ਦਾ।
ਉਹ ਲੈ ਕੇ ਆਇਆ, ਉਹ ਲੈ ਕੇ ਆਇਆ।
ਹੂੰ
ਥੋੜਾ ਜਿਹਾ ਬਹੁਤ ਆ ਉਹ ਥੋੜਾ ਜਿਹਾ।
ਘੰਟਾ ਹੋ ਗਿਆ ਤੁਹਾਨੂੰ ਬਾਥੂ ਲੈਣ ਗਿਆ ਨੂੰ।
ਠੀਕ ਆ, ਕੋਈ ਆ ਕੀ ਹੈ? ਬਾਥੂ ਨਹੀਂ ਆ?
ਨਹੀਂ ਹੈਗਾ ਤਾਂ ਬਾਥੂ, ਚਲੋ ਉੱਤੋਂ ਪੱਕਾ ਪੱਕਾ ਲਾ ਦੇਵਾਂਗੇ।
ਫਿਰ ਕੁਝ ਹੋਰ ਕਹਿੰਦੇ ਆ।
ਨਹੀਂ ਇਹ ਹੈਗਾ ਤਾਂ ਪਤਾ, ਉਹ ਟੋਕਰੀ 'ਚ ਪਾ ਦਿਓ, ਟੋਕਰੀ 'ਚ।
ਨਹੀਂ, ਬੀ ਕਿਹੜਾ ਮਾੜੇ ਹੁੰਦੇ ਨੇ, ਹਰੇ ਆ ਬੀ।
ਆਹ ਤਾਂ ਉਹਨਾਂ ਦਾ ਆ ਭੇਜਣਾ ਮਾਲਪੁਰੀਆਂ ਨੂੰ ਸਾਗ। ਥੋੜ੍ਹਾ ਜਿਹਾ ਇਹਨਾਂ ਨੂੰ ਬਾਥੂ ਭੇਜ ਦੇਵਾਂਗੇ, ਜੇ ਪਸੰਦ ਆਇਆ ਰੱਖ ਲਓ, ਨਹੀਂ ਨਾ ਸਹੀ।
ਬੀ ਹਰੇ ਜਿਹੇ ਹੀ ਆ ਮਾੜੇ।
ਪਸੰਦ ਨਹੀਂ ਯਾਰ, ਕੁਛ ਨਹੀਂ ਵੀ ਵੀ ਇਹ ਮਾੜਾ ਮਾੜਾ ਹੋਰ ਕਿਹਾ।
ਕਿੱਦਾਂ
ਮਾੜਾ ਵੀ ਹੀ ਆ ਉਹਦਾ ਤਾਂ ਦੋ ਉਧਰ ਨਰਮ ਆ।
ਬੀ ਵੀ ਲਾ ਦੇਵਾਂਗੇ ਨਾ ਤਾਂ ਮੈਨੂੰ ਉੱਦਾਂ।
ਨਹੀਂ, ਬੀ ਨਰਮ ਆ, ਹਰੇ ਆ।
ਅੱਛਾ ਆਹ ਨਹੀਂ, ਆਹ ਜਿਹੜਾ ਉੱਪਰੋਂ ਡੋਡੀ ਜਿਹੀ ਲਾ, ਡੋਡੀ ਜਿਹੀ ਮੈਨੂੰ ਇਹ ਪਸੰਦ ਨਹੀਂ ਹੈਗੀ ਬਹੁਤ।
ਨਰਮ ਆ।
ਚੱਲ ਠੀਕ ਆ, ਮੈਂ ਦੇਖਾਂ ਪਹਿਲਾਂ ਕੱਪੜਿਆਂ ਤੇ ਐਵੇਂ ਮਾਰਾਂ, ਉਹ ਢੇਰ ਲੱਗਾ ਪਿਆ ਆ। ਤੁਸੀਂ ਤਾਂ ਮੇਰੇ ਨਾਲ ਚੀਰ ਹੋ ਜਾਣਾ ਸੀ, ਬੜਾ ਸੋਹਣਾ ਏ ਜੇ ਪਹਿਲੇ ਆ ਜਾਂਦੇ ਤਾਂ।
ਨਾਲ ਆਪੇ ਥੋੜਾ ਹੋਣਾ ਸੀ ਉਹਨਾਂ ਨੂੰ। ਆਪੇ ਆ ਜੀ ਹੋਣਾ।
ਚੱਲ ਚੱਲ ਕੋਈ ਨਹੀਂ, ਨਾਲ ਚੀਰ ਕੇ ਪਾ ਦਿੰਦੀ। ਹਜੇ ਹੁਣੇ ਪਾਇਆ ਪਤੀਲੇ 'ਚ ਵੀ। ਟੇਸਟ ਕਰਦੇ ਪਹਿਲੇ ਬਾਥੂ ਕਿੱਦਾਂ ਦਾ।
ਵਾਹ ਵਾਹ।
ਆਟਾ ਗੁੰਨਣਾ ਆ ਮੈਂ ਹੁਣ। ਸਾਡੇ ਥੜੇ ਤੇ ਉੱਥੇ ਚੂਰਨਾ ਚੜ੍ਹਦਾ ਪਸ਼ੂਆਂ ਦੀ ਸੁੱਖ ਦਾ, ਏਦਾਂ ਉਹ ਚੜਾਉਣਾ ਆ। ਉੱਥੇ ਜਗ੍ਹਾ ਬਣੀ ਆ ਸਾਡੇ ਪਿੰਡ, ਉੱਥੇ ਸਾਲ ਕਰਾਉਂਦੇ ਆ, ਜਿੱਦਾਂ ਲੰਗਰ ਲਾਉਂਦੇ ਆ, ਫਿਰ ਸਾਰੇ ਪਿੰਡ 'ਚੋਂ ਜਿੱਦਾਂ ਸਮਾਨ ਇਕੱਠਾ ਕਰਕੇ ਰਸਦ ਪਾਣੀ। ਤਾਂ ਫਿਰ ਉਹ ਪਰਸੋਂ ਵੀਰ ਧੂਫ ਦੇ ਕੇ ਗਿਆ ਸੀਗਾ ਗਾਈ ਨੂੰ, ਬਿਮਾਰ ਨੂੰ, ਤਾਂ ਕਹਿੰਦਾ ਗਾਈ ਨੇ ਉੱਠ ਖੜਨਾ ਸਵੇਰ ਨੂੰ, ਤਾਂ ਫਿਰ ਤੁਸੀਂ ਚੂਰਮਾ ਚੜਾ ਜਿਓ। ਅੱਜ ਸ਼ਨੀਵਾਰ ਆ, ਫਿਰ ਅੱਜ ਚੂਰਮਾ ਚੜ੍ਹਨਾ ਉੱਥੇ। ਸਾਗ ਰਿੱਝੀ ਜਾਂਦਾ। ਮੈਂ ਕਿਹਾ ਚਲੋ ਉਦੋਂ ਤੱਕ ਮੈਂ ਆਟਾ ਗੁੰਨ ਕੇ ਤਾਂ ਚੂਰਮੇ ਲਈ ਰੋਟੀਆਂ ਪਕਾ ਲੈਂਦੀ ਆ।
ਤੁਹਾਡੇ ਸਾਰੇ ਭੈਣ ਭਰਾਵਾਂ ਦੀਆਂ ਦੁਆਵਾਂ ਲੱਗੀਆਂ, ਨਾਲ ਡਾਕਟਰ ਸਾਹਿਬ ਦੀ ਦਵਾਈ ਲੱਗੀ, ਮਹਾਰਾਜ ਦੀ ਕਿਰਪਾ ਹੋਈ। ਨਾਲ ਉਹ ਮੇਰਾ ਵੀਰ ਧੂਫ ਦੇ ਗਿਆ ਗਾਈ ਨੂੰ। ਉਹਨੂੰ ਜਦੋਂ ਪਤਾ ਲੱਗਾ ਉਹ ਆਪੇ ਹੀ ਆ ਗਿਆ, ਧੂਫ ਦੇ ਗਿਆ ਇੱਥੇ। ਤਾਂ ਬੜੇ ਯਕੀਨ ਨਾਲ ਕਹਿ ਕੇ ਗਿਆ, ਕਹਿੰਦਾ ਕੱਲ੍ਹ ਅੱਜ ਮੈਂ ਧੂਫ ਦੇ ਦਿੱਤਾ ਆ, ਕੱਲ੍ਹ ਨੂੰ ਕਹਿੰਦਾ ਗਾਈ ਨੇ ਉੱਠ ਖੜਨਾ ਆ। ਫਿਰ ਤੁਸੀਂ ਥੜੇ ਤੇ ਕਹਿੰਦੇ ਚੂਰਮਾ ਚੜਾਇਆ, ਨਾਲ ਕੱਚੀ ਲੱਸੀ ਦਾ ਛਿੱਟਾ ਦਿੰਦੇ ਆ ਉੱਥੇ। ਸਾਡੇ ਪਿੰਡ ਕੋਈ ਵੀ ਕਿਸੇ ਦਾ ਪਸ਼ੂ ਬਿਮਾਰ ਹੋਵੇ ਉੱਥੇ ਜ਼ਰੂਰ ਜਾਂਦੇ ਆ ਲੋਕੀ। ਕਿੰਨਾ ਕੁ ਰਿੱਝ ਗਿਆ ਹਾਏ,
ਵਾਧੂ ਪਾਇਆ ਕੱਟ ਕੇ।
ਕਿੰਨਾ ਕੁ ਨਹੀਂ ਬਾਥੂ ਤੇ ਚੱਲ ਪਾਤਾ। ਇੱਕ ਸਾਡਾ ਸਾਗ ਰਿੱਝਦਾ।
ਐ ਲਿਆਵਾਂ।
ਹਾਂ, ਤੋੜ ਲਿਆ ਅਮਰੂਦ, ਦਿਖਾਇਓ।
ਇੱਕ ਤਾਂ ਗਲ ਗਿਆ ਵਿੱਚ,
ਹਾਂ, ਇਹ ਦੇਖ ਲੈ, ਮੈਂ ਤਾਂ ਕੱਪੜੇ ਬੰਨੇ ਸੀ, ਮੈਂ ਕਿਹਾ ਤੋਤਿਆਂ ਤੋਂ ਬਚਾ ਕੇ ਰੱਖਦੀ ਇਹਨਾਂ ਨੂੰ।
ਆ ਵੀ ਗਾ ਜਾਣਾ ਸੀ।
ਇੱਕ ਗਲ ਗਿਆ ਵੀ।
ਕੱਟੋ ਤਾਂ ਕਿੱਦਾਂ ਦੇ ਦੇਖਾਂ।
ਇਹ ਵੀ ਗਾ ਜਾਣਾ ਸੀ, ਬਚ ਗਿਆ ਕੁਦਰਤੀ।
ਆ ਉਹਨਾਂ ਦਾ ਸਾਗ ਵੀ ਪਾ ਦਿਓ ਲਿਫਾਫੇ 'ਚ, ਮਾਲਪੂਰੀਆਂ ਦਾ। ਥੱਲੇ ਮੂਲੀਆਂ ਹੋਣੀਆਂ ਚਾਰ ਕੁ। ਤੁਸੀਂ ਤੋੜੇ ਭਾਜੀ?
ਇਹ ਤਾਂ ਠੀਕ ਆ।
ਚੂਰੀ ਮੈਂ ਕਿਹਾ ਗੁੜ ਪਾ ਲੈਣਾ।
ਮੈਂ ਸਵੇਰੇ ਸੋਚਦੀ ਸੀ, ਮੈਂ ਕਿਹਾ ਕੱਪੜੇ ਦੇ ਵਿੱਚ ਖਰਾਬ ਹੀ ਨਾ ਹੋ ਜਾਵੇ ਪੱਕਾ।
ਇਹ ਤਾਂ ਠੀਕ ਆ।
ਇਹ ਕਿੰਨਾ ਸੋਹਣਾ ਨਿਕਲਿਆ, ਲਾਲ ਲਾਲ। ਮੈਂ ਕਿਹਾ ਸੀ ਇੱਕ ਪੱਕਾ ਬੀਬੀ ਨੂੰ ਦੇ ਕੇ ਆਵਾਂਗੇ, ਜਿਹੜਾ ਜ਼ਿਆਦਾ ਪੱਕ ਜੂਗਾ ਉਹ ਖਾ ਜਾਣਾ ਬੀ ਕੱਢ ਕੇ।
ਲੈਣਾ।
ਇੱਕ ਤਾਂ ਗਲ ਗਿਆ।
ਜ਼ਿਆਦਾ ਪੱਕਾ ਗਲ ਗਿਆ। ਹਾਏ ਹਾਏ, ਚਲ ਕੱਟਿਓ, ਮੈਂ ਸਾਗ ਚ ਪਾ ਲਵਾਂ ਦੂਜਾ ਲਸਣ ਤਾਂ ਅਦਰਕ ਪਾ ਲਵਾਂ, ਛਿੱਲਿਆ ਆ।
ਮੈਂ ਕਿਹਾ ਚੂਰੀ 'ਚ ਗੁੜੇ ਪਾ ਲਈ ਭਾਵੇਂ।
ਗੁੜ ਕੁੱਟ ਕੇ ਪਾ ਲੈਣੀ ਹੈ ਨਾ,
ਆਹ ਗੁੜ ਪਾ ਦੇ ਕੁੱਟ ਕੇ, ਮਗਰੋਂ ਪਾਉਣਾ ਬਾਅਦ 'ਚ ਰੋਟੀ ਕੁੱਟ ਕੇ।
ਆ ਖਾਣਾ ਵੀ ਤਾਂ ਖਾ ਜਾਣਾ ਹੈ।
ਰੋਟੀ ਚੂਰ ਕੇ ਫਿਰ ਬਾਅਦ ਚ ਪਾਉਣਾ ਹੈ।
ਮੈਂ ਕਿਹਾ ਆਟੇ 'ਚ ਨਹੀਂ ਪਾਉਣਾ ਹੈਗਾ ਫਿਰ ਏਦਾਂ
ਨਹੀਂ ਨਹੀਂ, ਮੈਂ ਆਟਾ ਹੁਣ ਗੁੰਨ ਲਿਆ ਇਦਾਂ ਹੀ।
ਬਸ ਠੀਕ ਆ ਫਿਰ।
ਤੇ ਉਹ ਦੂਜਾ ਦੇਸੀ ਘਿਓ ਚ ਬਣਾਉਣੀ ਆ।
ਆਹੋ, ਦੇਸੀ ਘਿਓ।
ਚੱਲ ਠੀਕ ਹੈ।
ਬੀਬੀ ਖਾਣਾ ਹੋਗਾ।
ਬੀ ਕੱਢ ਕੇ ਖਾ ਹੋਣਾ। ਬੀ ਕਿੱਥੇ? ਉਹ ਪੋਲਾ ਆ
ਉਹ ਤਾਂ ਆਪ
ਉਹਦਾ ਦੇਖੋ ਤਾਂ ਇੱਕ ਟੁਕੜੀ ਜੇ ਪੋਲਾ ਆ ਤਾਂ
ਆਹੀ ਪੋਲਾ ਵੀ ਪੋਲਾ ਹੁਣ।
ਦੂਜੇ ਤੇ ਦੇਖੋ, ਜੇ ਸਹੀ ਆ ਤਾਂ ਅੱਧਾ ਕੁ ਪੀਸ ਹੀ ਉਹ ਉਹਨੇ ਖਾਣਾ ਆ, ਦੇ ਆਇਓ ਉਹਨੂੰ। ਆਹ ਦੇਖੋ ਮੱਖੀ ਬਹਿੰਦੀ ਉੱਤੇ। ਹਾਂ ਦੇਖੋ ਤਾਂ ਮਿੱਠਾ ਆ।
ਹੁੰਦਾ ਇਹ ਵੀ।
ਚੱਲ ਅੱਧਾ ਕੁ ਰੱਖ ਲਓ, ਫਿਰ ਵਿੱਚੋਂ ਬੀ ਕੱਢ ਕੇ ਜੇ ਕੋਈ ਖਾ ਹੋ ਗਿਆ ਤਾਂ ਠੀਕ ਹੈ, ਨਹੀਂ ਤਾਂ ਹੋਰ ਪਕਾ ਕੇ ਦੇ ਦੇਵਾਂਗੇ ਫਿਰ। ਲਵਾਂ ਮਿਰਚ, ਲਸਣ ਮਿਰਚਾਂ ਪਾ ਲਵਾਂ ਸਾਗ 'ਚ ਪਹਿਲਾਂ। ਮਿਰਚ ਜ਼ਿਆਦਾ ਤਾਂ ਨਾ ਹੋ ਜੂਗੀਆਂ?
ਨਹੀਂ, ਆਹੀ ਪਾਈ ਜਿਹੜੀਆਂ ਰੱਖੀਆਂ ਵਿੱਚ ਮੈਂ।
ਨਹੀਂ, ਪਹਿਲਾਂ ਲਾਲ ਵੀ ਪਾਈਆਂ ਆ।
ਥੋੜੀਆਂ ਹੀ ਪਈਆਂ।
ਉਹ ਨਾ ਇੱਥੇ ਸੀ ਸੀ ਕਰ ਕਰੀ ਜਾਣ ਸਾਰੇ। ਭਾਜੀ ਨੇ ਤਾਂ ਪਹਿਲਾਂ ਸਿੱਟਣਾ ਪਰੇ।
ਅੱਧਾ ਕੁ ਤਾਂ ਰਿੱਝ ਗਿਆ ਹੋਣਾ ਹੁਣ ਨਾ।
ਆਹੋ, ਘੰਟੇ ਕੁ ਲੱਗਣਾ ਹੋਰ ਬਸ।
ਧਾਰਾਂ ਚੋ ਕੇ ਤੇ ਬਾਅਦ ਚ ਮੈਂ ਘੋਟੂੰਗੀ ਇਹਨੂੰ ਹੁਣ। ਇਹ ਤੇ ਤਾਂ ਸੱਚ ਘੋਟ ਵੀ ਨਹੀਂ ਹੋਣਾ, ਮਸ਼ੀਨ ਨਾਲ ਹੀ ਘੋਟਾਂਗੇ।
ਮਸ਼ੀਨ ਨਾਲ ਹੀ ਘੋਟ ਹੋਣੀ। ਆਲਣ ਰਲਾ ਦੂੰਗੀ ਪਹਿਲੋਂ ਮੈਂ, ਫੇਰ ਮਸ਼ੀਨ ਲਾ ਦੇ। ਉੱਦਾਂ ਤਾਂ ਮਸ਼ੀਨ ਵਾਲਾ ਪਸੰਦ ਨਹੀਂ ਸਾਨੂੰ ਜ਼ਿਆਦਾ, ਦੂਜਾ ਪਤਲਾ ਜਿਹਾ ਹੋ ਜਾਂਦਾ।
ਚੱਲ ਦੇਖੂੰਗੀ, ਪਸ਼ੂ ਚੋਣ ਨੂੰ ਵੀ ਘੰਟਾ ਲੱਗ ਜਾਂਦਾ ਆ। ਚੱਲ ਇਹ ਰਿੱਝੀ ਜਾਵੇ ਹੁਣ, ਮੈਂ ਅਮਰੂਦ ਖਾ ਲਵਾਂ।
ਆਹ ਹੁਣ
ਖਾਣੀ ਆ ਹੁਣ। ਕੱਟ ਤਾਂ ਦੋ ਮਾੜੇ ਜਿਹੇ ਪੀਸ ਵਿੱਚੋਂ। ਆਹ ਸਾਗ ਪਾਉਣਾ ਪਾ ਦੋ ਲਿਫਾਫੇ 'ਚ ਪਹਿਲੇ ਸਾਗ ਪਾਇਓ। ਆਹ ਫੜੋ ਲਿਫਾਫਾ ਇੱਕ ਮਾੜਾ ਜਿਹਾ। ਹੋਰ ਵੀ ਕਿਸੇ ਭੈਣ ਭਾਈ ਨੂੰ ਚਾਹੀਦਾ ਸਾਗ ਤਾਂ ਆ ਜਾਓ ਜੀ, welcome ਤੁਹਾਡਾ। ਜੇ ਕੋਈ ਮਾਲਪੁਰ ਦੇ ਨੇੜੇ ਬੰਨੇ ਦੇ ਦੂਰ ਪਾਰ ਵਾਲਿਆਂ ਦਾ ਵੀ welcome ਆ। ਜੇ ਕਿਸੇ ਨੇ ਖੁੱਲੇ ਗੱਫੇ ਸਾਗ ਸਾਡਾ ਬਹੁਤ ਹੋ ਗਿਆ, ਪਾਲਕ, ਮੇਥੇ,
ਖੁੱਲੇ ਖੁੱਲੇ ਗੱਫੇ।
ਬਾ ਬਾਥੂ ਵੀ ਆ।
ਬਾਥੂ ਵੀ ਲਿਆ ਲਿਆ ਦਊ ਅਗਲੇ ਖੇਤਾਂ ਚੋਂ, ਦੂਰ ਆ ਖੇਤ ਉਹਨਾਂ ਚ ਬਾਥੂ ਆ, ਬਾਥੂ ਵੀ ਲਿਆ ਦੂਗੇ ਤੁਹਾਨੂੰ। ਆ ਜਾਓ ਜੀ, ਲੱਭ ਗਿਆ ਉੱਥੋਂ।
ਬਾਥੂ ਵੀ ਅੱਜ ਕੱਲ੍ਹ ਕਿਤੇ ਕਿਤੇ ਮਿਲਦਾ। ਹਮ।
ਇਹ ਮੈਂ ਕਿਹਾ ਮੂਲੀਆਂ ਵੀ ਆ, ਚਾਹ ਕੇ ਭੇਜ ਦਿੰਦੇ ਆ ਵੀ। ਪਰ ਵੀਰਾ ਚੁੱਕ ਲਈ, ਚੱਲ ਮੈਂ ਖਾ ਲਵਾਂ ਅਮਰੂਦ। ਲਓ ਜੀ, ਮੈਂ ਰੋਟੀਆਂ ਪਕਾ ਲਈਆਂ ਆ ਪੰਜ ਮੋਟੀਆਂ ਮੋਟੀਆਂ ਚੂਰਮੇ ਵਾਸਤੇ। ਗਰਮ ਗਰਮ ਦੀ ਚੂਰੀ ਕੁੱਟ ਕੇ ਰੱਖ ਦਿੰਨੇ ਆ, ਫਿਰ ਪਸ਼ੂ ਚੋ ਕੇ ਤਾਂ ਬਾਅਦ ਚ ਜਾਣਾ ਆ ਚੜਾਉਣ। ਜ਼ਿਆਦਾ ਗਰਮ ਆ, ਥੋੜ੍ਹੀ ਜਿਹੀਆਂ ਠੰਡੀਆਂ ਕਰ ਲਵਾਂ ਪਹਿਲੇ, ਫਿਰ ਬਣਾਉਣੀ ਆ। ਭੈਣ ਜੀ ਬੜੀ ਕਹਿੰਦੇ ਸੀ ਮੈਂ ਨਾਲ ਚੱਲ ਜਾਊਂਗੀ, ਜਠਾਣੀ ਸਾਡੀ, ਉਹ ਚੜਾਉਂਦੇ ਰਹਿੰਦੇ ਆ, ਅਸੀਂ ਉੱਦਾਂ ਪਹਿਲੀ ਵਾਰੀ ਚੜਾਉਣਾ ਆ। ਹੁਣ ਪਤਾ ਲੱਗ ਜੂਗਾ ਜਗ੍ਹਾ ਤਾਂ, ਭਾਜੀ ਨੂੰ ਵੀ ਨਹੀਂ ਪਤਾ ਕਿੱਥੇ ਗਿਆ। ਆ ਘਿਓ ਵੀ ਦੇਸੀ ਮੈਂ ਘਰ ਦਾ ਹੀ ਵੈਸੇ ਬਣਾਇਆ ਆ ਥੋੜ੍ਹਾ ਜਿਹਾ ਗਾਈਆਂ ਦਾ, ਮੈਂ ਕਿਹਾ ਮੁੱਲ ਦਾ ਕੀ ਪਾਉਣਾ, ਇਹੀ ਪਾ ਦਿੰਨੇ ਆ। ਮਹਾਰਾਜ ਭਲੀ ਕਰੂਗੇ ਵਾਹਿਗੁਰੂ ਜੀ ਸੱਚੇ ਪਾਤਸ਼ਾਹ। ਹਾਂਜੀ, ਕਿਸੇ ਵੀ ਰੂਪ ਚ ਮੰਨ ਲਈਏ, ਮੁੜ ਮੁੜ ਕੇ ਮੁੜ ਕੇ ਮਹਾਰਾਜ ਵਾਹਿਗੁਰੂ ਸਾਡੇ ਮੂੰਹੋਂ ਨਿਕਲਦਾ ਆ, ਜਿੱਦਾਂ ਜਿੱਦਾਂ ਦੀ ਕਿਸੇ ਦੀ ਸ਼ਰਧਾ ਆ।
ਡੋਲੂ ਚ ਪਾ ਦੇ ਸਿੱਟ ਕੇ।
ਕੁੱਟ ਕੇ ਤਾਂ ਫਿਰ ਡੋਲੂ ਚ ਪਾ ਦਿੰਨੀ ਆ। ਫਿਰ ਦੁੱਧ ਵੀ ਧਾਰਾਂ ਮੈਂ ਚੋ ਲੈਣੀ ਹੁਣ, ਬਾਅਦ ਚ ਫਿਰ ਤਾਂ ਦੂਜਾ ਹੋ ਜਾਊਗਾ ਨਾ, ਤਾਜ਼ਾ ਦੁੱਧ ਹੋ ਜਾਊਗਾ ਉਹਦਾ ਛਿੱਟਾ ਦੇਣ ਨੂੰ। ਹੋ ਗਈਆਂ ਠੰਡੀਆਂ। ਸਾਗ ਦੇਖਾਂ ਹੁਣ ਕਿੰਨਾ ਨੇੜੇ ਹੋਇਆ ਕਿ ਨਹੀਂ। ਬਸ ਰਿੱਝ ਚੱਲਾ ਆ। ਚਾਰ ਵੱਜ ਗਏ, ਮੈਂ ਪਸ਼ੂ ਚੋ ਲਿਆ ਵਾਂ ਪਹਿਲਾਂ, ਫੇਰ ਆ ਕੇ ਦੇਖਦੀ ਇਹਨੂੰ ਘੋਟਦੀ ਆ ਕੇ। ਚੋ ਹੋ ਜੂਗੀ।
ਉਹ ਥਣ ਧੋਤੇ ਆ ਚੋਲਾ ਕੇ ਹੁਣ ਮੇਰੇ ਕੋ ਪਤਾ ਦੂਜੇ ਹੱਥਾਂ ਕਿੱਦਾਂ ਹੁੰਦੇ।
ਦੇਖ ਤਾਂ ਸਹੀ ਤੇ ਇੱਕ ਹੱਥ ਨਾਲ ਚੋ ਕੇ ਪੋਲੀ ਆ ਇਹ। ਚੋ ਹੁੰਦੀ ਠੀਕ ਹੈ, ਨਹੀਂ ਤਾਂ ਮੈਂ ਬਹਿ ਜਾਂਦੀ ਆ। ਚੋ ਲਊਂਗੀ?
ਚੋ ਲੈਣੇ।
ਚੱਲ ਮੈਂ ਦੂਜੀ ਚੋ ਲੈਣੀ ਫਿਰ।
ਚੋਲਾ ਫਿਰ।
ਬਾਲਦੇ।
ਨਹੀਂ ਤਾਂ ਫੱਟਾ ਤਾਂ ਇੱਕੋ ਹੀ ਆ।
ਫੱਟਾ ਅੰਦਰੋਂ ਲੈ ਆ, ਬਾਲਟੀ ਲੈ ਆ ਦੂਜੀ।
ਚੱਲ ਠੀਕ ਹੈ। ਭਾਜੀ ਪਾ ਬਾਲਟੀ ਲਿਆ ਦੋ। ਜਦ ਭਾਜੀ ਆ ਭਾਜੀ ਕਹਿੰਦਾ ਮੈਨੂੰ ਨਟੀ ਕਹਿੰਦੇ ਹੋ।
ਇਹ ਤਾਂ ਬਾਤ ਕਰਾ ਕੇ ਜਾਣਾ। ਦੇਖੀ ਮੁੱਖ ਲਾਈ ਤਾਂ ਰੱਸੀ ਪਾਉਣੀ ਆ, ਤੂੰ ਤੇਜ਼ੀ ਬੜੀ ਦਿੱਤੀ ਅੱਜ।
ਮੈਂ ਕਿਹਾ ਰੱਸੀ ਪਾਤੀ ਆ।
ਸਾਡੇ ਮੁੱਕੇ ਸਾਹਮਣੇ ਪੇੜਾ ਪਾਉਣਾ ਮੋਰੇ। ਰੱਸੀ ਬਹੁਤ ਮਾਰਦੀ ਆ।
ਇਹਦਾ ਲੱਤ ਖਾਣ ਦਾ ਇਰਾਦਾ ਵਾ।
ਹੈਂ?
ਮੈਂ ਪਤਾ ਸਾਗ ਚ ਗੋਂਦਲੀ ਪਈ ਅੱਜ।
ਆ ਕਈ ਮੰਨੀ ਜਾਂਦੀ ਕਿ ਰੱਸੀ ਪਾ ਦੇ, ਸਾਰਾ ਮੋਰੇ ਪੇੜਾ ਪਾਉਣਾ ਹੈ।
ਆਪਣਾ ਸਾਗ ਰਮਾ ਲਈ
ਰੱਸੀ ਮੂੰਹ ਨੂੰ ਪਾਤੀ ਸੀ।
ਇਹ ਮੈਂ ਕਿਹਾ ਗਾਈ ਪਤਾ ਨਹੀਂ ਕਾਹਦੀ ਅੱਜ ਲੱਤ ਮਾਰਨ ਲੱਗ ਪਈ।
ਲੱਤ ਖਾ ਕੇ।
ਇਹਨੂੰ ਅੱਜ ਸਾਗ ਨੇ ਬਦਲਾਇਆ ਪਿਆ ਦਸ ਵਜੇ ਦਾ।
ਉਪਰ ਕਰ ਫੇਰ ਲੱਤ ਮੂੰਹ ਨੂੰ ਪਾਈ, ਹੁਣ ਤੇਰੇ ਚੜਦੀ ਹੈ। ਮੈਂ ਕਿਹਾ ਇੱਥੇ ਕੋਈ ਸੀ, ਕਿੱਥੇ ਗਿਆ ਥੱਲੇ ਰੱਖੀ।
ਹਾਏ ਹਾਏ, ਮੈਂ ਕਿਹਾ ਗਾਈ ਨੂੰ ਕੀ ਹੋ ਗਿਆ? ਕਹਿੰਦੀ ਕਿ ਪੰਮੀ ਕੋਲ ਮਿਲਣਾ ਅੱਜ।
ਫਿਰ ਪਾਈ ਰੱਸੀ ਪਾਈ, ਚੰਗਾ ਪੁੱਜਾ ਜਾਂਦਾ ਹੱਥ ਦੇ।
ਜਾਂ ਤਾਂ ਗਾਂਹ ਨੂੰ ਹੋ ਗਿਆ ਕਰੋ, ਇੱਕ ਥਾਂ ਨੂੰ ਨਾ
ਆਹ ਹੋਇਆ ਗਫਾ।
ਮੋਰ ਨੂੰ ਨਾ
ਬਸ।
ਬਾਲਟੀ।
ਬਾਲਟੀ ਬਾਲਦੀ ਪਈ।
ਇੰਦਰਜੀਤ ਭਾਜੀ ਲਾਈਵ ਚ ਦੇਖਦਾ ਸੀ, ਕਹਿੰਦਾ ਭੈਣ ਪਾ ਲਿਆ ਆਲਣਾ ਵਾ।
ਕਹ ਹੁਣ ਆ ਜਾ, ਲੱਗੇ ਆ ਪਾਉਣ।
ਮੈਂ ਤਾਂ ਕਿਹਾ, ਮੈਂ ਕਿਹਾ ਆ ਜਾਓ ਧਾਰਾਂ, ਮੈਂ ਕਿਹਾ ਮੈਂ ਬਾਅਦ ਚ ਚੋ ਲੈਣੀ ਆ।
ਹਾਂ,
ਭਾਜੀ ਨੇ ਫੋਨ ਕੀਤਾ, ਕਹਿੰਦਾ, ਮੈਂ ਕਿਹਾ ਭੈਣ ਸਾਗ ਛਿੱਲਦੀ ਸੀ, ਬਣ ਗਿਆ ਹੋਣਾ ਆ।
ਅੱਜ ਜੇ ਸੁੱਕਾ ਆਲਣ ਪਾਈਏ ਡਲੀਆਂ ਜਿਹੀਆਂ ਬਣ ਜਾਂਦੀਆਂ।
ਘੋਲ ਕੇ ਪਾ ਦੇ।
ਆ ਘੋਲ ਕੇ ਪਾਇਆ ਕਰਕੇ ਡਲੀਆਂ ਨਹੀਂ ਬਣਦੀਆਂ ਹੈਗੀਆਂ। ਰਲਾ ਦਿੰਨੀ ਮੈਂ ਬਾਅਦ ਵਿੱਚ, ਤੂੰ ਚੰਗੀ ਤਰ੍ਹਾਂ ਘੋਟ ਦੇਈਂ ਦੋਵਾਂ ਹੱਥਾਂ ਨਾਲ।
ਹਮ। ਸਾਗ ਬਣਾਉਣ ਦੀਆਂ ਤਕਾਲਾਂ ਹੀ ਪੈ ਜਾਂਦੀਆਂ। ਮੈਂ ਕਹਿੰਦੀ ਜਦੋਂ ਸਾਗ ਬਣਾਉਣਾ ਹੋਵੇ ਉਦੋਂ ਹੋਰ ਕੋਈ ਕੰਮ ਨਾ ਕਰੇ ਬੰਦਾ, ਇਕੱਲਾ ਸਾਗ ਹੀ ਬਣਾਵੇ। ਇਹ ਅੱਗ ਤੇਜ਼ ਹੋ ਗਈ, ਘੱਟ ਕਰੀ, ਸੜ ਗਈ ਰੋਟੀ।
ਵਿੱਚ ਲਿਫਾਫੇ ਜਿਹੇ ਸੀ ਪਹਿਲਾਂ, ਉਹਨਾਂ ਦੀ ਬਲਦੀ।
ਘੋਟ ਹੋ ਜਾਊਗਾ।
ਬਣੀ ਜਾਂਦਾ ਏ, ਬਣੀ ਜਾਂਦਾ ਇੱਕ ਹੱਥ ਨਾਲ ਵੀ
ਦੇਖਾ ਹਾਏ ਬਣ, ਮੈਨੂੰ ਤਾਂ ਹੁਣੇ ਮੂੰਹ ਚ ਪਾਣੀ ਆਉਣ ਲੱਗ ਪਿਆ। ਜੀ ਕਰਦਾ ਛੇਤੀ ਖਾ ਲਵਾਂ।
ਬਣੀ ਜਾਂਦਾ ਇੱਕ ਹੱਥ ਨਾਲ ਹੀ।
ਚੱਲ ਕੋਈ ਨਹੀਂ, ਬਣੀ ਜਾਣਾ ਆ।
ਜੇ ਸੁੱਕੇ ਆਟੇ ਦਾ ਆਲਣ ਇੱਕ ਹੱਥ ਨਾਲ ਔਖਾ ਹੋ ਜਾਂਦਾ।
ਘੋਟ ਹੋ ਗਿਆ।
ਹੋਰ
ਅੱਛਾ, ਆ ਦੇਖੋ ਹਲੀ ਚ ਫਟਾਫਟ, ਮੈਨੂੰ ਭੁੱਖ ਬਹੁਤ ਲੱਗੀ ਹੈ। ਸਾਗ ਵੱਲ ਦੇਖ ਕੇ ਭੁੱਖ ਲੱਗ ਜਾਂਦੀ ਮੈਨੂੰ ਤਾਂ।
ਪੱਕ ਗਈ?
ਪੱਕ ਗਈਆਂ ਬਸ, ਆ ਦੋ ਰਹਿ ਗਈਆਂ। ਆਂਦਾ ਰੋਟੀ ਫੁੱਲ ਗਈ, ਮੈਨੂੰ ਭੁੱਖ ਲੱਗੀ ਆ। ਕੀ ਕਹਿੰਦੇ ਭਾਜੀ?
ਵਾਜਾਂ ਮਾਰਦੇ ਪਤਾ ਪਾਵਾਂ ਤੱਕ ਜਾਵਾਂ
ਪਾ ਦੇ ਸਾਗ।
ਹੋਰ ਰੱਖ ਲਓ
ਦੇ ਉਨੀ ਇੱਕ ਇੱਕ ਮਿੰਟ।
ਦੇ ਦੇ ਕੁਛ ਦੇ ਦੇ।
ਠੀਕ ਆ।
ਹੁਣੇ ਹੁਣੇ ਹੀ ਦੇ ਦੇਣਾ ਆ ਪ੍ਰਸ਼ਾਦ, ਗਾਈਆਂ ਨੂੰ ਦੇ ਕੇ ਆਉਣਾ ਆ।
ਲਓ ਜੀ, ਰੋਟੀਆਂ ਮੇਰੀਆਂ ਪੱਕ ਗਈਆਂ ਆ, ਸਾਗ ਬਣ ਗਿਆ ਆ। ਅੱਜ ਟਾਈਮ ਨਾਲ ਹੀ ਪਕਾ ਲਈਆਂ, ਫਿਰ ਹਨੇਰਾ ਹੋ ਜਾਂਦਾ ਚੌਂਕੇ 'ਚ ਨਾ, ਬਲਬ ਹੈ ਨਹੀਂ ਕਰਕੇ ਪਰੇ ਆ ਬਲਬ, ਹਨੇਰਾ ਛੇਤੀ ਹੋ ਜਾਂਦਾ ਆ, ਤਾਂ ਕਰਕੇ ਅੱਜ ਛੇਤੀ ਪਕਾ ਲਈਆਂ। ਦੋ ਤਿੰਨ ਪੌਣਿਆਂ 'ਚ ਲਪੇਟ ਲਈਆਂ ਆ, ਹੁਣ ਬਾਅਦ 'ਚ ਖਾ ਲੂਗੀ, ਨਿੱਘੀਆਂ ਰਹਿਣੀਆਂ ਆ। ਚਲੋ ਜੀ, ਰੋਟੀਆਂ ਪੱਕ ਗਈਆਂ, ਸਾਗ ਬਣ ਗਿਆ ਆ। ਹੁਣ ਵੀਡੀਓ the and ਮੈਂ ਇੱਥੇ ਹੀ ਕਰਦੀ ਹਾਂ, ਨਹੀਂ ਤਾਂ ਬਲੌਗ ਲੰਮਾ ਹੋ ਜਾਣਾ। ਜਦੋਂ ਮੈਂ ਬਣਾਉਣ ਲੱਗ ਪੈਂਦੀ ਬਲੌਗ, ਮੇਰਾ ਇੰਨਾ ਮਨ ਲੱਗਦਾ, ਕਹਿੰਦੀ ਹੁੰਦੀ ਆਹ ਵੀ ਬਣਾ ਲਵਾਂ, ਆਹ ਵੀ ਬਣਾ ਲਵਾਂ, ਵਧੀਆ ਲੱਗਦਾ ਮੈਨੂੰ ਜਿੱਦਾਂ ਤੁਸੀਂ ਪਸੰਦ ਕਰਦੇ ਕਰਕੇ ਖੁਸ਼ੀ ਜਿਹੀ ਹੁੰਦੀ ਮਨ ਨੂੰ ਬਣਾਉਂਦਿਆਂ। ਚਲੋ ਹੁਣ ਮੈਂ ਦੇਖਦੀ ਹਾਂ, ਖਾਂਦੀ ਹਾਂ ਪਹਿਲਾਂ, ਮੈਨੂੰ ਭੁੱਖ ਲੱਗ ਗਈ ਸਾਗ ਬਣਿਆ ਦੇਖ ਕੇ, ਸਾਗ ਬਣਿਆ ਦੇਖ ਕੇ ਮੈਨੂੰ ਭੁੱਖ ਲੱਗ ਗਈ। ਲੈ ਬਹੁਤ ਸੋਹਣਾ ਬਣਿਆ ਸਾਗ। ਚਲੋ ਜੀ, ਮਿਲਦੇ ਹਾਂ ਕਿਸੇ ਹੋਰ ਨਵੇਂ ਬਲੌਗ ਦੇ ਨਾਲ। ਸੋਹਣੇ ਜਿਹੇ ਸੋਹਣੇ ਜਿਹੇ ਕਮੈਂਟ ਕਰਿਆ ਕਰੋ ਤੁਸੀਂ, ਇੱਕ ਲਾਈਕ ਕਰ ਦਿਆ ਕਰੋ, subscribe ਕਰ ਲਿਓ ਚੈਨਲ ਨੂੰ ਜੇ ਵਧੀਆ ਲੱਗਦੇ ਆ ਤਾਂ। ਜੇ ਤੁਹਾਨੂੰ ਵਧੀਆ ਲੱਗਦੇ ਤਾਂ ਕਿਸੇ ਹੋਰ ਨੂੰ ਵੀ ਸ਼ੇਅਰ ਕਰ ਦਿਆ ਕਰੋ ਅੱਗੇ, ਤੁਹਾਡੇ ਸਪੋਰਟ ਨਾਲ ਹੀ ਅੱਗੇ ਚੈਨਲ ਵਧਣਾ ਹੈ ਮੇਰਾ। ਕੋਸ਼ਿਸ਼ ਕਰਿਆ ਕਰੂੰਗੀ ਹੋਰ ਵਧੀਆ ਵਧੀਆ ਬਣਾਉਣ ਦੀ ਵਲੋਗ। ਮੈਨੂੰ ਵੈਸੇ ਘਰੇਲੂ ਜ਼ਿਆਦਾ ਵਧੀਆ ਲੱਗਦਾ, ਤੁਸੀਂ ਦੱਸਿਓ ਕਮੈਂਟਾਂ 'ਚ ਤੁਹਾਨੂੰ ਕਿੱਦਾਂ ਦੇ ਵਧੀਆ ਲੱਗਦੇ, ਮੈਂ ਉੱਦਾਂ ਦੇ ਬਣਾਉਂਗੀ। ਵੈਸੇ ਮੈਨੂੰ ਨਵੀਂ ਨਵੀਆਂ ਚੀਜ਼ਾਂ ਟਰਾਈ ਕਰਨੀਆਂ, ਜਿੱਦਾਂ ਰੈਸਪੀ ਨਵੀਂ ਨਵੀਂ ਵਧਾ ਬਣਾਉਣੀ ਆ, ਉਹ ਵੀ ਮੈਨੂੰ ਮੇਰਾ ਮਨ ਕਰਦਾ ਰਹਿੰਦਾ, ਕਰਦੀ ਰਹਿੰਦੀ ਟਰਾਈ ਮੈਂ ਕੁਛ ਨਾ ਕੁਛ ਨਵਾਂ ਬਣਾਉਣ ਦਾ। ਚਲੋ ਜੀ, ਮਿਲਦੇ ਹਾਂ ਕਿਸੇ ਹੋਰ ਵੀਡੀਓ ਦੇ ਨਾਲ ਤੁਹਾਨੂੰ, ਨਵੇਂ ਬਲੌਗ ਦੇ ਨਾਲ। ਉਦੋਂ ਤੱਕ ਲਈ ਤੁਹਾਨੂੰ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।